ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਆ, ਜੋ ਕਿ ਮੈਨੂੰ ਲੱਗਦਾ ਵੀ ਆਪਣੇ ਨਾਲ ਥੋੜ੍ਹਾ ਜਿਹਾ ਫਰਕ ਰੱਖਿਆ ਜਾਂਦਾ ਵਾ, ਪੰਜਾਬੀਆਂ ਦੇ ਨਾਲ, ਸਿੱਖਾਂ ਦੇ ਨਾਲ ਖਾਸ ਕਰਕੇ। ਜਿਵੇਂ ਕਿ ਪਾਣੀਆਂ ਦਾ ਮੁੱਦਾ ਲਾ ਲਓ ਜਾਂ ਆਪਣੇ bandi ਸਿੰਘ ਲਾ ਲਓ, ਜਗਤਾਰ ਸਿੰਘ ਹਵਾਰੇ ਦਾ ਅੱਜ ਕੇਸ ਇੱਕ ਹੋਰ ਮੋਹਾਲੀ ਦੇ ਵਿੱਚ ਸੀ, ਉਹ 'ਚੋਂ ਵੀ ਉਹ ਬਰੀ ਹੋ ਗਿਆ। ਹੁਣ ਸਾਰੇ ਕੇਸ ਉਹਨਾਂ ਦੇ ਖਤਮ ਹੋ ਗਏ। ਭਾਈ ਜਗਤਾਰ ਸਿੰਘ ਹਵਾਰੇ ਦੇ, ਜੋ ਕਿ ਅਕਾਲ ਤਖਤ ਵੱਲੋਂ ਜਥੇਦਾਰ ਐਲਾਨੇ ਹੋਏ ਨੇ, ਉਹ ਬਰੀ ਹੋ ਚੁੱਕੇ ਨੇ ਅਤੇ ਸਜ਼ਾ ਕੱਟ ਰਹੇ ਨੇ ਉਮਰ ਕੈਦ ਦੀ। ਉੱਨੀ ਸੌ ਪਚਾਨਵੇਂ ਤੋਂ ਅੰਦਰ ਨੇ। ਅੱਜ ਦੇਖ ਲਓ ਦੋ ਹਜ਼ਾਰ ਪੱਚੀ ਚੱਲ ਪਿਆ, ਕਿੰਨੇ ਸਾਲ ਹੋ ਗਏ, ਪੱਚੀ ਤੀਹ ਸਾਲ ਤਾਂ ਤੀਹ ਸਾਲ ਹੋ ਗਏ ਸਿੱਧੇ ਹੀ ਅੰਦਰ, ਜਦ ਕਿ ਉਮਰ ਕੈਦ ਦੀ ਸਜ਼ਾ ਮੈਨੂੰ ਲੱਗਦਾ ਵੀਹ ਕੁ ਸਾਲ ਹੁੰਦੀ ਹੈ ਸ਼ਾਇਦ, ਤਾਂ ਦਸ ਸਾਲ ਓਵਰ ਹੋ ਗਏ। ਇਹ ਕਿਹੜਾ ਕਾਨੂੰਨ ਆ, ਕਿਹੜਾ ਸੰਵਿਧਾਨ ਆ ਜਿਹੜਾ ਹੁਣ ਮੈਨੂੰ ਇਹ ਮਾੜਾ ਜਿਹਾ ਵੀਰੇ ਉਹ ਵੀ ਦੱਸਣ ਜਿਹੜੇ ਜੈ ਭੀਮ ਵਾਲੇ ਬੰਦੇ ਨੇ ਆਪਣੇ, ਉਹ ਵੱਧ ਜਾਣਦੇ ਹੋਣਗੇ, ਕਿਉਂਕਿ ਉਹ ਕਰਦੇ ਰਹਿੰਦੇ ਨੇ ਨਾ constitution constitution, ਸੰਵਿਧਾਨ ਜੈ ਸੰਵਿਧਾਨ ਜੈ ਸੰਵਿਧਾਨ। ਮੈਨੂੰ ਦੱਸਣ ਮਾੜਾ ਜਿਹਾ ਕਿਹੜੇ ਸੰਵਿਧਾਨ 'ਚ ਲਿਖਿਆ ਹੋਇਆ ਵਾ ਵੀ ਬੰਦੇ ਦੀ ਸਜ਼ਾ ਪੂਰੀ ਹੋ ਚੁੱਕੀ ਆ ਅਤੇ ਤੁਸੀਂ ਬੰਦੇ ਨੂੰ ਅੰਦਰ ਰੱਖਿਆ ਹੋਇਆ ਕਿਸ ਬੇਸ 'ਤੇ? ਦੂਜੀ ਗੱਲ, ਚੱਲ ਆ ਜਾਓ ਹੁਣ, ਚੱਲ ਇਹਨਾਂ ਨੇ ਕਹਿਣਾ ਵੀ ਇਹ ਵੀ ਮੁੱਖ ਮੰਤਰੀ ਮਾਰਤਾ ਸੀ ਇਹਨਾਂ ਨੇ ਬਿਆਨ ਤੇ ਬੁੱਚੜ ਨੂੰ ਫਲਾਨਾ ਢਿਮਕਾ, ਚਲੋ ਪਰ ਉਹ ਮਰਨਾ ਹੀ ਸੀ, ਉਹ ਤਾਂ ਚੱਲ ਬੁੱਚੜ ਬੰਦਾ ਸੀ ਜਿਹਨੇ ਪੰਜਾਬ, ਜੇ ਉਹ ਨਾ ਮਰਦਾ ਤਾਂ ਅੱਜ ਪੰਜਾਬ ਤੋਂ ਮੈਨੂੰ ਤਾਂ ਲੱਗਦਾ ਖਤਮ ਹੋ ਚੁੱਕਿਆ ਹੁੰਦਾ, ਹੁਣ ਨੂੰ ਤਾਂ ਸਾਰੇ ਇੱਥੇ ਭਈਏ ਭੂਈਏ ਹੀ ਹੁੰਦੇ। ਅਤੇ ਵੈਸੇ ਵੀ ਖਤਮ ਕਰਨ ਦੇ ਕਗਾਰ 'ਤੇ ਹੀ ਆ ਆਪਾਂ ਖੜ੍ਹੇ ਹਾਂ, ਕੋਈ ਆਪਣੇ ਕੋਲੇ ਪੰਜਾਬ ਦਿਆਂ ਕੋਲੇ ਨਾ ਆਪਾਂ ਆਪਾਂ ਵਪਾਰ ਨਹੀਂ ਕਰ ਸਕਦੇ ਵਾਹਗਾ ਬਾਰਡਰ ਤੋਂ, ਜਦ ਕਿ ਵਾਹਗਾ ਬਾਰਡਰ ਤੋਂ ਦੂਜੇ ਬੰਦੇ ਵਪਾਰ ਕਰ ਬ ਆਪਣੇ ਗੁਜਰਾਤ ਵਾਲੇ ਵਪਾਰ ਕਰ ਸਕਦੇ ਆਪਣੇ ਬਾਰਡਰਾਂ ਤੋਂ, ਰਾਜਸਥਾਨ ਵਾਲੇ ਵੀ ਵਪਾਰ ਕਰ ਸਕਦੇ ਆਪਣੇ ਬਾਰਡਰ ਤੋਂ ਪਾਕਿਸਤਾਨ ਨਾਲ। ਅਸੀਂ ਪੰਜਾਬ ਵਾਲੇ ਪਾਕਿਸਤਾਨ ਨਾਲ ਨਹੀਂ ਕਰ ਸਕਦੇ। ਦੂਜੀ ਗੱਲ, ਉਹ ਲੱਤਾਂ ਜਿਹੀਆਂ ਚੱਕ ਚੱਕ ਮਾਰਦੇ ਜਿਹਨੂੰ ਇਹ ਪਰੇਡ ਕਹਿੰਦੇ ਨੇ ਕਿ ਜੀ ਮਿਲਟਰੀ ਪਰੇਡ ਆ, ਜਾਣ ਕੇ ਜਾਣਾ ਵਾਹਗਾ ਬਾਰਡਰ, ਵਾਹਗਾ ਬਾਰਡਰ। ਤੁਸੀਂ ਇੱਕ ਗੱਲ ਸੋਚ ਕੇ ਦੇਖੋ ਵੀ ਉਹ ਵਾਹਗਾ ਬਾਰਡਰ 'ਤੇ ਕਾਹਤੇ ਰੱਖੀ ਗਈ ਹੈ ਚੀਜ਼, ਕਿਤੇ ਹੋਰ ਵੀ ਤਾਂ ਰੱਖ ਸਕਦੇ ਸੀ ਉਹਨੂੰ, ਵਾਹਗਾ ਬਾਰਡਰ 'ਤੇ ਕਿਉਂ ਰੱਖੀ? ਵੀ ਇੱਕ ਦੂਜੇ ਨੂੰ ਅੱਖਾਂ ਦਿਖਾਓ, ਉਹ ਪਾਕਿਸਤਾਨ ਵਾਲਾ ਇੱਧਰ ਦਿਖਾਉਂਦਾ ਵਾ। ਅਤੇ ਇਹ ਪੂਰੀ ਇੱਕ ਸਾਜ਼ਿਸ਼ ਦੇ ਤਹਿਤ ਕੀਤਾ ਗਿਆ ਕੰਮ ਵੀ ਪੰਜਾਬੀ ਮੁਸਲਮਾਨਾਂ ਦੇ ਪ੍ਰਤੀ ਨਫ਼ਰਤ ਹੋ ਜਾਵੇ, ਜਦ ਕਿ ਕਿਉਂਕਿ ਪੰਜਾਬ ਨੂੰ ਪਾੜਿਆ ਗਿਆ ਨਾ। ਇੱਕ ਤਾਂ ਹੁੰਦਾ ਵੀ ਅੱਧ ਕਰਤਾ ਭਾਈ, ਬਰਾਬਰ ਹਿੱਸੇ 'ਚ ਵੰਡਤਾ ਦੇਸ਼ ਨੂੰ, ਕਹਿੰਦੇ ਨੇ ਵੀ ਇਹੋ ਜਿਹੀ ਮੁਸਲਮਾਨ ਅਲੱਗ ਕਰਨੇ ਸੀ, ਅਸੀਂ ਤਾਂ ਤਾਂ ਪਾਕਿਸਤਾਨ ਬਣਾਇਆ। ਅਖੰਡ ਭਾਰਤ ਉਦੋਂ ਤੋੜਤਾ ਇਹਨਾਂ ਨੇ। ਹੁਣ ਇਹ ਕਹਿੰਦੇ ਨੇ ਹਮ ਅਖੰਡ ਭਾਰਤ ਕਈ ਏਕ ਇੰਚ ਨਹੀਂ ਜਾਣੇ ਦੇਂਗੇ। ਉਹ ਚੀਨ ਪੰਜਾਹ ਹਜ਼ਾਰ ਪੰਤਾਲੀ ਹਜ਼ਾਰ ਵਰਗ ਕਿਲੋਮੀਟਰ ਆ ਕੇ ਅੰਦਰ ਬੈਠਾ, ਉਹਦੇ ਬਾਰੇ ਬੋਲਦੇ ਹੀ ਨਹੀਂ ਕੁਛ। ਪਾਕਿਸਤਾਨ ਵਰਗੇ ਆ ਵਿਚਾਰੇ ਵੱਧ ਖਾ ਪੀ ਕੇ ਜੇ ਕਿਤੇ ਮੈਂ ਕਹਿੰਦਾ ਗੈਸ ਪਾਸ ਕਰ ਦੇਣ ਆਵਾਜ਼ ਪਾਵਾਂ ਪਾਂ ਵਾਲੀ, ਤਾਂ ਕਹਿੰਦੇ ਨੇ ਸਾਡੇ 'ਤੇ ਬੰਬ ਸੁੱਟਤਾ ਜੀ ਪਾਕਿਸਤਾਨ ਨੇ, ਅਸੀਂ ਤਾਂ ਅਟੈਕ ਕਰਨਾ। ਛੋਟਾ ਬੰਦਾ ਨਾ ਉਹ 'ਤੇ ਊਂ ਜਾਣੀ ਮਤਲਬ ਉਹ ਵੀ ਕੋਈ ਖਾ ਮਸਲਾ ਇਹ ਨਹੀਂ ਹੈਗਾ ਵੀ ਪਾਕਿਸਤਾਨ ਨੂੰ ਖਤਮ ਕਰ ਦੇਣਗੇ ਹਮਲਾ ਕਰਕੇ, ਨਾ ਨਾ, ਬਸ ਇੱਕ ਡਰਾਓ ਦਿਖਾਉਣਾ ਹੀ ਹੁੰਦਾ। ਜਿਵੇਂ ਪਹਿਲਾਂ ਇਹਨਾਂ ਨੇ ਕਹਾ ਤਿੰਨ ਸੌ ਅੱਤਵਾਦੀ ਮਾਰਤੇ ਟਿਕਾਣੇ, ਜੋ ਸਟਰਾਈਕ ਕੀਤੀ ਸੀ ਦੋ ਪਤਾ ਨਹੀਂ ਦੋ ਦੋ ਹਜ਼ਾਰ ਉੱਨੀ ਦੇ ਵਿੱਚ, ਜਦੋਂ ਪਹਿਲਗਾਮ ਵਾਲਾ ਹੋਇਆ ਸੀਗਾ, ਪੁਲਵਾਮਾ ਵਾਲਾ ਹੋਇਆ ਸੀ ਸੱਚ, ਜਦੋਂ ਪਹਿਲਗਾਮ ਵਾਲਾ ਤਾਂ ਹੁਣ ਹੋਇਆ ਨਾ, ਹਾਂ ਉੱਥੇ। ਪਰ ਉਹ ਜਿਹੜੀ ਉਹਨਾਂ ਦੇ ਮੀਡੀਆ ਰਿਪੋਰਟ ਸੀ, ਉਹ ਕਹਿੰਦੇ ਸਾਡੇ ਤਾਂ ਕੋਈ ਮਰਿਆ ਹੀ ਨਹੀਂ, ਸਾਡੇ ਤਾਂ ਉੱਥੇ ਕੋਈ ਆਮ ਬੰਦੇ ਮਾਰਤੇ। ਕਹਿੰਦੇ ਹਾਂ ਦੋ ਤਿੰਨ, ਉਹ ਦੋ ਤਿੰਨ ਦੱਸਦੇ, ਤਿੰਨ ਸੌ ਦੱਸਦੇ ਜੀ, ਕੋਈ ਤਾਲਮੇਲ ਹੀ ਨਹੀਂ ਬੈਠਦਾ। ਦੂਜੀ ਗੱਲ, ਭਾਈ ਹਵਾਰੇ ਨੂੰ ਆਪਾਂ ਗੱਲ ਕਰਦਾ ਸੀ ਨਾ ਮੈਂ, ਭਾਈ ਹਵਾਰਾ ਨੂੰ ਇੰਨਾ ਚਿਰ ਹੋ ਗਿਆ ਇਹਨਾਂ ਨੇ ਅੰਦਰ ਰੱਖਿਆ। ਪ੍ਰਗਿਆ ਵੀ ਅੱਤਵਾਦੀਆਂ ਦੇ ਦੋਸ਼ ਦੇਸ਼ ਧਰੋਹ ਦੇ ਅੰਦਰ ਹੀ ਉਹਨੂੰ ਸਜ਼ਾ ਹੋਈ ਸੀ ਪ੍ਰਗਿਆ ਨੂੰ। ਸਾਧਵੀ ਪ੍ਰਗਿਆ ਜਿਹੜੀ ਬੀ ਜੇ ਪੀ ਦੀ ਐਮ ਪੀ ਬਣੀ ਹੋਈ ਆ ਅੱਜ ਕੱਲ੍ਹ, ਗੁਜਰਾਤ ਗੁਜਰਾਤ ਤੋਂ ਹੀ ਬਣੀ ਹੋਈ ਆ ਪਤਾ ਨਹੀਂ ਸ਼ਾਇਦ, ਇਹ ਨਹੀਂ ਮੈਨੂੰ ਪਤਾ ਕਿੱਥੋਂ ਬਣੀ ਹੋਈ ਆ, ਪਰ ਸਾਧਵੀ ਪ੍ਰਗਿਆ ਤੁਸੀਂ ਕੱਢ ਕੇ ਦੇਖ ਲਿਓ ਯੂਟਿਊਬ 'ਤੇ, ਜਿਹਨੂੰ ਕਿਸੇ ਨੂੰ ਨਹੀਂ ਪਤਾ। ਉਹ ਵੀ ਉਹ ਜਦੋਂ ਉਹ ਬਾਹਰ ਆ ਗਈ ਲੈ ਸਜ਼ਾ ਹੋਈ ਤੇ ਵੀ ਨਾਲ ਸਬੂਤ ਸਾਬਤ ਹੋਏ ਹੋਏ ਨੇ, ਪਤਾ ਨਹੀਂ ਕਿੰਨੇ ਲੋਕਾਂ ਨੇ ਤਾਂ ਗਵਾਹੀ ਵੀ ਦਿੱਤੀ ਹੋਈ ਆ ਉਹਦੇ ਖਿਲਾਫ। ਉਹ ਬਾਹਰ ਆ, ਉਹਦੀ ਬੇਲ ਵੀ ਹੋ ਗਈ, ਸਾਰਾ ਕੁਛ ਫਲਾਨਾ ਢਿਮਕਾ, ਅੱਜ ਐਮ ਪੀ ਵੀ ਬਣ ਗਈ ਅਗਲੀ। ਇੱਥੇ ਬੰਦੇ ਸਜ਼ਾ ਵੀ ਕੱਟ ਚੁੱਕੇ ਆ ਵਿਚਾਰੇ ਪੂਰੀ, ਉਦੋਂ ਬਾਅਦ 'ਚ ਓਵਰ ਹੋ ਗਿਆ ਕੰਮ, ਹਜੇ ਤੱਕ ਉਹਨੂੰ ਬਾਹਰ ਹੀ ਕੱਢਣ ਦੀ ਲੋੜ ਨਹੀਂ। ਯਾਰ ਉਹਨਾਂ ਦਾ ਗੁਨਾਹ ਕੀ ਹੈ ਬੰਦਿਆਂ ਦਾ? ਕੀ ਆਪਣੇ ਕੌਮ ਦਾ ਆਪਣੇ ਹੱਕ ਲਈ ਲੜੇ ਸੀ ਉਹ, ਕੌਮ ਦੀ ਡਿੱਗੀ ਪੱਗ ਨੂੰ ਚੱਕਿਆ ਅਗਲਿਆਂ ਨੇ। ਅੱਜ ਆਪਾਂ ਕਹਿੰਦੇ ਹਾਂ ਨਾ ਵੀ ਪੰਜਾਬੀ ਹਰ ਚੀਜ਼ ਦਾ ਸਿੱਖ ਬਦਲਾ ਲੈ ਲੈਂਦੇ ਨੇ, ਸਿੱਖ ਸਿੱਖ ਨਹੀਂ ਛੱਡਦੇ, ਭਾਜੀ ਮੋੜ ਕੇ ਰੱਖਦੇ ਨੇ। ਜੇ ਉਹ ਚੀਜ਼ ਨਾ ਹੁੰਦੀ ਉਦੋਂ ਆਪਾਂ ਕਿੱਥੋਂ ਕਿਹੜੀ ਭਾਜੀ ਮੋੜ ਕੇ, ਇਹ ਗੱਲ ਹੀ ਨਹੀਂ ਕਹਿ ਸਕਦੇ ਸੀ ਅੱਜ ਆਪਾਂ। ਜਿਵੇਂ ਵਿਚਾਰੇ ਇਹ ਲੋਕ ਆਪਣੇ ਸਨਾਤਨੀ ਲੋਕ ਜਮਨਾ ਪਾਰ ਵਾਲੇ ਚੁੱਪ ਜਿਹੇ ਕਰਕੇ ਬਹਿ ਜਾਂਦੇ ਨੇ, ਉਹਨਾਂ ਕੋਲ ਹੈ ਨਹੀਂ ਕੋਈ ਆਪ। ਚੱਲ ਯੋਧਾ ਜਾਂ ਤਾਂ ਕੋਈ ਉਹਨਾਂ ਦਾ ਹੋ ਜਾ, ਉਹ ਕਹਿ ਦਿੰਦੇ ਨੇ ਵੀ ਸਿੱਖ ਹੀ ਸਾਡੇ ਚੋਂ ਨਿਕਲੇ ਨੇ, ਲੈ ਫੁੱਦੂ ਜਿਹੀ ਗੱਲ, ਸਿੱਖ ਸਾਡੇ ਚੋਂ ਨਿਕਲੇ ਨੇ। ਉਹ ਬਾਬੇ ਨਾਨਕ ਤੋਂ ਸਿੱਖ ਧਰਮ ਸ਼ੁਰੂਆਤ ਹੋਇਆ, ਬਾਬੇ ਨਾਨਕ ਨੂੰ ਤਾਂ ਮੁਸਲਮਾਨ ਵੀ ਉਨਾ ਹੀ ਮੰਨਦੇ ਨੇ। ਉਹ ਆਪਣਾ ਉਹਨਾਂ ਨੇ ਦਫਨਾਇਆ ਵਾ ਉਹਨਾਂ ਨੂੰ ਉਸੇ ਹਿਸਾਬ ਨਾਲ, ਉਹਨਾਂ ਦੀ ਅੰਤਿਮ ਕਿਰਿਆ ਜੋ ਵੀ ਆ ਉਹ ਆਪਣਾ ਉਸੇ ਹਿਸਾਬ ਨਾਲ ਮੰਨਦੇ ਨੇ ਉਹਨੂੰ, ਅਤੇ ਹਿੰਦੂ ਆਪਣੇ ਹਿਸਾਬ ਨਾਲ, ਸਾਰੇ ਹੀ ਮੰਨਦੇ ਸੀ ਉਸ ਸਮੇਂ, ਸਾਰੀ ਦੁਨੀਆ ਉਹਨੂੰ ਮੰਨ ਉਹਨਾਂ ਨੂੰ ਮੰਨਦੀ ਸੀ।
ਜੇ ਕਿਤੇ ਕਹਿ ਦੇਣ ਨਾ ਵੀ ਇਕੱਲੇ ਹਿੰਦੂਆਂ 'ਚੋਂ ਹੀ ਸਿੱਖ ਨਿਕਲੇ ਨੇ, ਚੱਲ ਸਿਵਲਾਈਜੇਸ਼ਨ ਤੋਂ ਹੀ ਗਾਹਾਂ ਗਾਹਾਂ ਧਰਮ ਬਣੇ ਹੋਏ ਨੇ, ਐਂ ਤਾਂ ਫਿਰ ਕੋਈ ਪਹਿਲਾਂ ਕੋਈ ਇੱਕ ਹੀ ਧਰਮ ਹੋਊਗਾ, ਲੋਕ ਤਾਂ ਇੱਕ ਹੀ ਸੀ। ਫਿਰ ਉਹ ਕਹਿ ਦੇਣਗੇ ਐਂ ਤਾਂ ਜੀ ਉਹ ਸਾਡੇ 'ਚੋਂ ਨਿਕਲੇ ਨੇ। ਜਿਵੇਂ ਹੁਣ ਮੰਨ ਲਾ ਯਹੂਦੀਆਂ ਵਿੱਚੋਂ ਈਸਾਈ ਨਿਕਲੇ ਹੋਏ ਨੇ, ਯਹੂਦੀ ਫਿਰ ਐਂ ਤਾਂ ਈਸਾਈਆਂ ਨੂੰ ਧੌਂਸ ਦੇ ਦੇ ਹੀ ਮਾਰ ਦੇਣ ਵੀ ਤੁਸੀਂ ਤਾਂ ਸਾਡੇ 'ਚੋਂ ਨਿਕਲੇ, ਤੁਸੀਂ ਸਾਡੇ 'ਚੋਂ ਨਿਕਲੇ। ਅਲੱਗ ਨੇ ਪਰ ਕਿਉਂਕਿ ਉਹਨਾਂ ਨੂੰ ਫਰਕ ਆ ਚੀਜ਼ਾਂ ਦਾ। ਆਪਣਾ ਤਾਂ ਬਾਬ ਆਪਣਾ ਸਿੱਖ ਧਰਮ ਦੇ ਵਿੱਚ ਹਰ ਚੀਜ਼ ਐਂਟੀ ਆ ਇਹਨਾਂ ਦੇ ਹਿੰਦੂ ਰੀਤੀ ਰਿਵਾਜ਼ਾਂ ਦੇ, ਜੋ ਵੀ ਇਹਨਾਂ ਦਾ ਕਰਮ ਕਾਂਡ ਨੇ। ਮਤਲਬ ਬਾਬੇ ਨਾਨਕ ਨੇ ਜਿਵੇਂ ਪਾਣੀ ਉੱਧਰ ਕੁਰੂਕਸ਼ੇਤਰ ਦੇ ਵਿੱਚ ਉਲਟਾ ਦੇ ਕੇ ਦੱਸਿਆ ਵੀ ਮੈਂ ਤਾਂ ਪੰਜਾਬ ਦੇ ਖੇਤਾਂ ਨੂੰ ਪਾਣੀ ਦਿੰਦਾ ਵਾਂ, ਇਹੋ ਜਿਹੀਆਂ ਗੱਲਾਂ ਹੋਰ ਵੀ ਬਹੁਤ ਨੇ। ਵਰਤ ਹੋ ਗਏ ਜਿਵੇਂ ਮਤਲਬ ਪਿੱਤਰ ਜੋ ਜਠੇਰੇ ਜਠੂਰੇ ਜੋ ਵੀ ਹੁੰਦੇ ਨੇ, ਮੜੀਆਂ ਨੂੰ ਪੂਜਣਾ, ਸਿੱਖ ਧਰਮ ਦੇ ਵਿੱਚ ਹੈ ਨਹੀਂ ਇਹ, ਸਭ ਉਲਟਾ। ਪਰ ਆਪਾਂ ਨੂੰ ਇਹਨਾਂ ਨੇ ਇੰਨਾ ਜਾਣੀ ਕਰਕੇ ਕਿਵੇਂ ਮਤਲਬ ਆਪਣੇ ਪ੍ਰਚਾਰਕਾਂ ਦੇ ਵਿੱਚ ਇਹਨਾਂ ਨੇ ਆਪਣੇ ਬੰਦੇ ਰਲਾ ਕੇ ਆਰ ਐਸ ਐਸ ਵਾਲਿਆਂ ਨੇ, ਜਾਣੀ ਅੱਜ ਦੀ ਘੜੀ ਪ੍ਰਚਾਰਕ, ਅਸਲੀ ਪ੍ਰਚਾਰਕ ਕੋਈ ਨਹੀਂ ਹੈਗਾ ਸਿੱਖ ਧਰਮ ਦੇ ਵਿੱਚ, ਮੇਰੇ ਹਿਸਾਬ ਨਾਲ ਤਾਂ ਹੈ ਨਹੀਂ ਗਾ। ਜੇ ਹੁੰਦਾ ਕੋਈ ਤਾਂ ਫਿਰ ਉਹ ਸਿੱਖਾਂ ਦੇ ਹੱਕ ਦੀ ਗੱਲ ਕਰੇ, ਉਹ ਉਹੀ ਫੁੱਦੂ ਜਿਹੀਆਂ ਗੱਲਾਂ ਜਿੱਥੋਂ ਆਪਾਂ ਕਹੇ ਆਪਾਂ ਮਾਣ ਜਿਹਾ ਨਹੀਂ ਕਰ ਸਕਦੇ, ਜਿਹੜੀਆਂ ਉਹਨਾਂ ਦੀਆਂ ਕਥਾਵਾਂ 'ਚ ਹੁੰਦੀਆਂ ਨੇ ਜ਼ਿਆਦਾਤਰ। ਉੱਥੋਂ ਐਂ ਲੱਗਦਾ ਵੀ ਆਪਾਂ ਯਾਰ ਵੀ ਹਾਂ ਖਨੀ ਹਿੰਦੂਆਂ ਦੇ ਹੀ ਅੰਗ ਆ ਖਨੀ ਵੀ ਉਹ ਇਹ ਉਹਨਾਂ ਦੀਆਂ ਯਾਨੀ ਕਥਾਵਾਂ ਦੇ ਵਿੱਚੋਂ ਐਂ ਪ੍ਰਭਾਵ ਮਿਲਦਾ ਹੁੰਦਾ ਆਪਾਂ ਨੂੰ। ਮੈਂ ਕਿਸੇ ਨੂੰ ਗਲਤ ਨਹੀਂ ਕਹਿਣਾ ਚਾਹੁੰਦਾ, ਚਲੋ ਛੱਡੋ, ਪਰ ਜੋ ਚੀਜ਼ ਗਲਤ ਆ ਉਹ ਜੋ ਇੱਕ ਸੱਚੇ ਸਿੱਖ ਹੋਣ ਦੇ ਨਾਤੇ ਸੋਚ ਕੇ ਦੇਖੋ ਵੀਰੇ, ਆਪਣੇ ਨਾਲ ਗਲਤ ਕਿੱਥੇ ਕਿੱਥੇ ਕੀ ਕੀ ਹੋਇਆ। ਪਾਣੀ ਨਜਾਇਜ਼ ਹਜੇ ਵੀ ਆ ਰਿਹਾ ਵਾ ਆਪਣਾ ਪੰਜਾਬ ਤੋਂ ਹਰਿਆਣੇ ਨੂੰ, ਰਾਜਸਥਾਨ ਨੂੰ। ਜਿਹੜੇ ਇਲਾਕੇ 'ਚੋਂ ਨਹਿਰ ਕੱਢ ਕੇ ਰਾਜਸਥਾਨ ਨੂੰ ਭੇਜੀ ਹੋਈ ਆ, ਉਹ ਇਲਾਕਾ ਕਹਿੰਦੇ ਜਿਹੜਾ ਇੰਜੀਨੀਅਰ ਅੰਗਰੇਜ਼ ਸੀ ਉਹ ਕਹਿੰਦਾ ਇਹ ਜ਼ਮੀਨ ਆ ਜਾਣੀ ਜਿਹੜੀ ਜਗ੍ਹਾ ਤੋਂ ਤੁਸੀਂ ਪਾਣੀ ਗਾਹਾਂ ਕਰਕੇ ਰਾਜਸਥਾਨ ਨੂੰ ਭੇਜ ਰਹੇ ਹੋ ਪੰਜਾਬ ਦੀ ਜ਼ਮੀਨ ਨੂੰ ਛੱਡ ਕੇ, ਕਹਿੰਦਾ ਇਹ ਬੰਜਰ ਹੋ ਜੂਗੀ। ਆਪਣੇ ਲੋਕ ਬੋਲੇ, ਕੋਈ ਗੱਲ ਹੀ ਨਹੀਂ ਕਰਦਾ ਕਦੇ ਕੋਈ, ਨਾ ਮੰਤਰੀ ਨਾ ਲੀਡਰ, ਸਮਝ ਨਹੀਂ ਆਉਂਦਾ ਕੀ ਚੱਲ ਰਿਹਾ ਯਾਰ। ਚਲੋ ਜੇ ਕਿਸੇ ਗੱਲ ਭੁੱਲ ਚੁੱਕ ਗਲਤੀ ਹੋਈ ਹੋਵੇ ਤਾਂ ਮਾਫ ਕਰਿਓ ਵੀਰੇ। ਇੰਨੀਆਂ ਕੁ ਸੀਗੀਆਂ ਬੇਨਤੀਆਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ, ਕਰ ਲਈਆਂ।